ਤਨੰਦੇ talla ਜੇਣ ਵਾਲਾ ਮਨੁੱਖ ਕਿਸੇ ਦਾ ਵੀ ਰਿਸ਼ਤੇਦਾਰ ਨਹੀਂ ਹੈ ਉਹਦਾ ਕਿਸੇ ਨਾਲ ਵ੍ਰਿਸ਼ਤਾ ਨਹੀਂ ਆਉਂਦਾ ਕਹਿਣ ਦੇ ਭਾਵੇਂ ਕੋਈ ਕਹੀ ਜਾਵੇ ਕਿ ਫਲਾਣੇ ਉਸਦੇ ਰਿਸ਼ਤੇਦਾਰ ਨੇ ਸੰਬੰਧੀ ਨੇ ਸੰਬੰਧੀ ਤੇ ਮੰਨਦੇ ਆਉਂਦੇ ਨੇ ਸੰਵੰਤ ਤੇ ਮੰਨਦਾ ਆਉਂਦਾ ਜਿਹਦੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਉਹਦੇ ਨਾਲ ਸੰਬੰਧ ਕਿਹੜੀ ਗੱਲ ਦਾ ਜਿਹਦੇ ਨਾਲ ਸੋਚਣੀ ਨਹੀਂ ਮੇਲ ਖਾਂਦੀ ਉਹ ਕਿੱਥੋਂ ਸੰਬੰਧੀ ਉਜੋ ਕਦੇ ਯਾਦ ਦੇਚ ਵੀ ਨਹੀਂ ਆਉਂਦਾ ਇੱਕ ਦੂਜੇ ਦੀ ਯਾਦ ਦੇਚ ਵੀ ਨਹੀਂ ਆਉਂਦੇ ਸੰਬੰਧੀ ਕਿਹੜੇ ਗੱਲ ਦਾ ਰਿਸ਼ਤੇਦਾਰ ਕਿਹੜੇ ਗੱਲ ਦਾ ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਹੈ ਕਿਸੇ ਕਿਸੇ ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪ੍ਰਤੀਤ ਹੁੰਦਾ ਹੈ ਆਪਣਾ ਲੱਗਦਾ ਹੈ ਕੰਨ ਤੇ ਅਲੱਗ ਹੈ ਕੰਨ ਤੇ ਵਕਤ ਲੇਕਿਨ ਆਪਣਾ ਲੱਗ ਰਿਹਾ ਹੈ ਕਿਉਂ ਥੋੜੀ ਜਿਹੀ ਮਨ ਦੀ ਸਾਂਝ ਹੈ ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ ਕਿਸ ਦੀ ਜੋ ਆਤਮਾ ਦੇ ਤਲ ਤੇ ਦੀਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹਸਤੀ ਕੀਤੀ ਤ੍ਰਿਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਆਤਮਾ ਅਖੰਡ ਹੈ ਮਨ ਵੀ ਖੰਡਿਤ ਹੈ ਤਨ ਵੀ ਖੰਡਿਤ ਹੈ ਟੁਕੜੇ ਟੁਕੜੇ ਇਕ ਤਨ ਜੈਸਾ ਦੂਸਰਾ ਤਨ ਨਹੀਂ ਹੈ ਖੰਡਿਤ ਹੈ ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ ਖੰਡਿਤ ਹੈ ਆਤਮਾ ਤੇ ਹੈ ਇੱਕ ਦੋ ਤਿੰਨ ਚਾਰ ਪੰਜ ਨਹੀਂ ਹੈ ਇੱਕੋ ਹੀ ਹੈ ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ ਪਰਮਾਤਮਾ ਦੇ ਵਿੱਚ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਂਦਾ ਹੈ ਉਤੇ ਕੈ ਉੜਦਾ ਹੈ सब कुछ हो ही है चलो एक सवैया में गुरु गोबिंद सिंह जी महाराज का थोड़े सामने रखा कथ हूँ सुचेत हो के चेतना को चार ही हो अचिंत हो अचिंत अचेत हो हे प्रभु कमाल है किधरे तो बड़ा सुचेत है सावधान है स्याणा है ज्ञानी है विचारक है दार्शनिक है। पर कहता हूं अजंत होए के सोवत अचेत हो किदरे तुम बिल्कुल अचेत है तेनु कख भी समझ नहीं कुछ भी नहीं पता अपने पराए का किसी का भी कोई बोध नहीं किसी नाल तेरी सांझ नहीं इतना अचे जैसे के पत्थर ऐसा है पर देखो गुरु गोबिंद सिंह जी महाराज की समदृष्टि पर तो ही है कतहू अचिंत अचेत हो कतहू बिखारी हो मांगत फिरत वीख कहो महादान हो गयो धन दे तो किदरे किधरे मैं देख दा, बड़ा वा पक्का मंगता है तू दर दर मंग रहे पर किधरे महादान है ਪਰਤੋਇ ਇੱਕ ਦਾਤ ਤੇ ਇੱਕ ਬੇਖਾਰੀ ਜੀ ਸਭ ਤੇਰੇ ਚੋੜ ਵਿਡਾਣਾ ਜਦ ਕੋਈ ਆਤਮਾ ਦੇ ਤਰਲ ਤੇ ਜੀਉਂਦਾ ਹੈ ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ ਮੂਰਖ ਤੇ ਸਿਆਣਾ ਇੱਕ ਰਖਦੇ ਨੇ ਸੁੰਦਰ ਤੇ ਕਰੋਪ ਇੱਕ ਲੱਗਦਾ ਛੋਟਾ ਤੇ ਵੱਡਾ ਇੱਕ ਲੱਗਦਾ ਵਾਂ ਸਮਠਾ ਕਰ ਸਮਝੇਰਾ ਅਰਧ ਉਰਧ ਦੋਤੇ ਨਹੀਂ ਰਾਤ ਦਿਨਸ ਤੇ ਨਹੀਂ ਭਗਤ ਕਬੀਰ ਕਹਿੰਦਾ ਅਰਧ ਉਰਧ ਛੋਟਾ ਵੱਡਾ ਨਹੀਂ ਰਹਿ ਜਾਂਦਾ ਛੋਟਾ ਦਿਖਾਈ ਦਿੰਦਾ ਕੋਈ ਵੱਡਾ ਦਿਖਾਈ ਦਿੰਦਾ ਮੂਰਖ ਦਿਖਾਈ ਦਿੰਦਾ ਸਿਆਣਾ ਦਿਖਾਈ ਦਿੰਦਾ ਪੁੰਨੀ ਦਿਖਾਈ ਦਿੰਦਾ ਪਾਪੀ ਦਿਖਾਈ ਦਿੰਦਾ ਆਪਣਾ ਦਿਖਾਈ ਦਿੰਦਾ ਬਿਗਾਨਾ ਦਿਖਾਈ ਦਿੰਦਾ ਇਹ ਮਾਨਸਿਕ ਤਲ ਹੈ ਸਰੀਰਕ ਤਲ ਹੈ ਸਭ ਬੇਗਾਨੇ ਨੇ ਕੋਈ ਆਪਣਾ ਨਹੀਂ ਇਹ ਸਰੀਰ ਦੇ ਤਲ ਦਾ ਜੀਵਣਾ ਹੈ ਕੁਝ ਆਪਣੇ ਵੀ ਹਨ ਸਾਰੇ ਬੇਗਾਨੇ ਨੇ ਬੜੇ ਗਿਆਨ ਨਾਲ ਸੁਣ ਲੈ ਹੈ ਨ ਕੁਝ ਆਪਣੇ ਇਹ ਮਾਨਸਿਕ ਤਲ ਤੇ ਜੀਣਾ ਹੈ ਮਨੁੱਖਤਾ ਇੱਥੋਂ ਸ਼ੁਰੂ ਹੁੰਦੀ ਹੈ ਮਾਨਵਤਾ ਇੱਥੋਂ ਸ਼ੁਰੂ ਹੁੰਦੀ ਹੈ ਇਨਸਾਨੀਅਤ ਇੱਥੋਂ ਸ਼ੁਰੂ ਹੁੰਦੀ ਹੈ ਹੈ ਨ ਕੁਝ ਆਪਣੇ ਵੀ ਹੈ ਨਾ ਕੋਈ ਵੀ ਆਪਣਾ ਨਹੀਂ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਨ ਨਹੀਂ ਕੁਝ ਆਪਣੇ ਵੀ ਹੈ ਨਾ ਇਹ ਮੰਨਦੇ ਤੱਲ ਦਾ ਜੀਵਣਾ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਕੋਈ ਉਪਰਾ ਨਹੀਂ ਇਹ ਆਤਮਾ ਦੇ ਤੱਲ ਦਾ ਜੀਵਣਾ ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤੱਲ ਤੇ ਜੀਉਂਦੇ ਰਹੋ ਸਭ ਉਪਰੇ ਨੇ ਕੋਈ ਵੀ ਆਪਣਾ ਨਹੀਂ ਸਭ ਬੇਗਾਨੇ ਨੇ ਸਭ ਦੁਸ਼ਮਣ ਨੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ ਸਭ ਦੁਸ਼ਮਣ ਨੇ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਣਾ ਔਰ ਬੌਤਿਕ ਜੀਵਨ ਸਰੀਰ ਦੇ ਤਲ ਦਾ ਹੈ ਇਸੇ ਵਾਸਤੇ ਬੇਗਾਨਗੀ ਹੈ ਇਸੇ ਵਾਸਤੇ ਅਫਰਾ ਤਫਰੀ ਹੈ ਇਸ ਵਾਸਤੇ ਦੁੱਖ ਸੰਤਾਪ ਹੈ ਇਸ ਵਾਸਤੇ ਕਲ ਕਲੇਸ਼ ਹੈ ਵਿਤਕਰੇ ਨੇ ਬੌਤਿਕ ਜੀਵਣਾ ਸਰੀਰ ਦੇ ਤਲ ਤੇ ਤੇ ਸਰੀਰ ਤੇ ਹੈ ਹੀ ਵਿਤਕਰਾ ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ ਹੈ ਹੀ ਨਹੀਂ ਇਹ ਆਦ ਕਾਲ ਤੋਂ ਵੈਦਾਚਾਰੀ ਐਸਾ ਕਹਿੰਦੇ ਰਹੇ ਨੇ ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ ਇਹ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ ਸਰੀਰ ਅਲੱਗ ਅਲੱਗ ਹੈ ਕੁਦਰਤ ਜੈਸਾ ਸਰੀਰ ਦੂਜੇ ਦਾ ਬਣੰਦੀ ਹੀ ਨਹੀਂ ਹੈ ਇਹ ਠੀਕ ਹੈ ਸਾਇੰਸ ਨੇ ਤੇ ਇਸ ਦੀ ਪੁਖਤਗੀ ਕਰ ਦਿੱਤੀ ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ ਕਬੂਲ ਨਹੀਂ ਕਰਦਾ ਪ੍ਰਵਾਨ ਨਹੀਂ ਕਰਦਾ ਕਿਉਂ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਹਾਲਕ ਦੀਆਂ ਅੜੀਆਂ ਅਲੱਗ ਅਲੱਗ ਨੇ ਤੇ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਵੈਦ ਕਹਿੰਦੇ ਨੇ ਵੈਦ ਹਨੰਤਰ ਨੇ ਕਿਹਾ ਸੀ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ ਇੱਕ ਖੂਨ ਨਹੀਂ ਹੈ ਹਰ ਇੱਕ ਦਾ ਮਾਸ ਜਦ ਅਲੱਗ-ਅਲੱਗ ਹੈ ਹਰ ਇੱਕ ਦਾ ਖੂਨ ਨਾ ਅਲੱਗ ਹੈ ਮਾਸ ਦਾ ਤਰਲ ਰੋ ਖੂਨ ਤੇ ਜੇ ਮਾਸ ਇੱਕ ਨਹੀਂ ਹੈ ਖੂਨ ਇੱਕ ਕਿੱਥੋਂ ਹੋ ਗਿਆ ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਕਿੱਥਾ ਹੋ ਗਿਆ ਮੈਂ ਸੈਂਟਿਸਟ ਨਹੀਂ ਹੈ ਪਰੰਚੋ ਕੇ ਭਾਰਤ ਦੇ ॠषि ਮਨੀਆਂ ਨੂੰ ਮੈਂ ਪੜਿਆ ਥੋੜਾ ਜਿਹਾ ਮੈਂ ਸਮਝਿਆ ਹੈ ਸਰੀਰ ਦੇ ਤਲ ਤੇ ਕੁਛ ਵੀ ਇਕ ਨਹੀਂ ਹੈ ਸਭ ਅਲਗ ਅਲਗ ਹੈ ਮੇਰੇ ਕਰਤੇ ਇਕ ਖੇਲ ਰਚਾਇਆ ਕੋਈ ਨਾ ਕਸਹੀ ਜਿਹਾ ਪਾਇਆ ਸਭ ਦੇ ਸਰੀਰ ਅਲਗ ਅਲਗ ਨੇ ਕਿ ਜਦ ਕੋਈ ਸਰੀਰ ਦੇ ਤਲ ਤੇ ਜੀ ਰਿਆ ਉਸ ਤੋਂ ਅੱਗੇ ਗਿਆ ਹੀ ਨਹੀਂ ਸਭੇ ਦਾ ਲੈ ਲੈ ਸਭ ਦੁਸ਼ਮਨ ਲੈ ਕੋਈ ਵੀ ਆਪਣਾ ਨਹੀਂ ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣ ਦੀਆਂ ਹਰ ਇੱਕ ਨੂੰ ਵੇਗਾ ਨਹੀਂ ਲੈ ਸਭ ਉਪਰੇ ਨੇ ਸਭ ਦੁਸ਼ਮਣ ਨੇ ਸਭ ਪਰਦੇ ਨੇ ਮਾਨਸਿਕ ਤਲ ਤੇ ਜੀਣ ਵਾਲਾ ਨਹੀਂ ਕੁਛ ਆਪਣੇ ਵੀ ਨਹੀਂ ਫਲਾਣਾ ਆਪਣੇ ਉਹ ਆਪਣੇ ਹੈ ਔਰ ਇਹ ਆਪਣਾ ਹੋ ਸਕਦਾ ਹੈ ਇਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ ਕੁਛ ਆਪਣੇ ਵੀ ਨੇ ਪਰ ਇਥੋਂ ਦੇਵਤਾਪਨ ਸ਼ੁਰੂ ਹੋ ਜਾਂਦਾ ਹੈ ਇਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ ਇਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ ਸਭ ਆਪਣੇ ਨੇ ਸਭ ਕੋ ਮੇਂ ਹੀ தம் ਆਪਣੇ ਨਾ ਹਮ ਸਭ ਨਾਂਖੇ ਸਾਜਨ ਦੂਰ ਪਰਾਇਓ ਮਨ ਕਾ ਵਿਰਹਾ ਤੋ ਮੇਲ ਕੀਓ ਮੇਰੇ ਰਾਜਨ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮ੍ਰਿਸ਼ਟ ਹੋ ਜਾਂਦਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇਹ ਚਾਨਣਾ प्रभु तू है पर मैं किस तरह कह दे मैं अंधेरा कोई हो ए भी तू है नमो अंधकारे नमो तेज तेज है कल बड़ी जरूरत है गई दर पातशाह ये बड़ी हिम्मत है नमो अंधकारे नमस्कार हे अंधकार स्वरूप परमात्मा नमस्कार ते जे मैं कह दिया प्रकाश तेरे तो आ रहा है ਤੇ ਅੰਧੇਰਾ ਕਿਸੇ ਹੋਰ ਤੋਂ ਆ ਰਿਹਾ ਹੈ ਤੇ ਦਾ ਮਤਲਬ ਤੇਰੇ ਮੁਕਾਬਲੇ ਵੀ ਕੋਈ ਹੋਰ ਹੈ ਫਿਰ ਫਿਰ ਤੇ ਗੱਲ ਹੋਰ ਹੋ ਗਈ ਫਿਰ ਤੇ ਸਮ ਦ੍ਰਿਸ਼ਟੀ ਨਾ ਹੋਈ ਇਸਲਾਮ ਇਸਾਈਅਤ ਐਸਾ ਕਹਿੰਦੀ ਹੈ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਐਸਾ ਉਹ ਕਹਿੰਦੇ ਨੇ ਐਸਾ ਉਹ ਮੰਨਦੇ ਨੇ ਔਰ ਆਖਰੀ ਗਿਆਥ ਲਈ ਅਰਜ਼ ਕਰਾਂ ਜਿਹੜੇ ਹਜ ਕਰਨ ਹਾਜੀ ਜਾਂਦੇ ਨੇ ਜਿੱਥੇ ਖਾਨਾਏ ਖੁਦਾ ਦੀ ਹਜ ਕਰਦੇ ਨੇ ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਦੀ ਲੱਗੀ ਤੇ ਇੱਕ ਸ਼ੈਤਾਨ ਦੀ ਮੂਰਤੀ ਨੂੰ ਪੱਥਰ ਵੀ ਮਾਰ ਕੇ ਆਂਦੇ ਨੇ ਤੁਮ ਬਧੀਆਂ ਵੇਜਣਾ ਇਹ ਸੰਦ੍ਰਸ਼ਟੀ ਨਹੀਂ ਹੈ ਇਹ ਮੋਟੀਆ ਕਰ ਹੈ ਇਹ ਮੋਟਾ ਪਣਾ ਹੈ ਚਲੋ ਇਸ ਨੂੰ ਮੈਂ ਬਹੁਤ ਹੋਰ ਰੂਪ ਇਸ ਤੇ ਨਾ ਬਿਆਨ ਕਰਾਂ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਪਰ ਕਮਾਲ ਦੀ ਗੱਲ ਜਦ ਕੋਈ ਸਮ ਦ੍ਰਿਸ਼ਟ ਹੋ ਜਾਂਦਾ ਹੈ ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ ਨੇਕੋ ਮੌਰਖ ਨੇਕੋ ਸਿਆਣਾ ਵਰਤੇ ਸਭ ਕੇ ਤੇਰਾ ਬਾਣਾ ਸਾਡਾ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਇਹ ਕਹਿਣਾ ਵੀ ਨਹੀਂ ਕੋਈ ਮਾੜਾ ਹਮ ਨਹੀਂ ਚੰਗੇ ਬੁਰਾ ਨਹੀਂ ਕੋ ਹੈ ਪਰਨਵਤ ਨਾਨਕ ਤਾਰੇ ਸੋਏ ਕਿਉਂ ਨਮਉ ਅੰਧਕਾਰੇ ਨਮਉ ਤੇਜ ਤੇਜੇ ਇਹ ਅੰਧਕਾਰ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਇਹ ਪ੍ਰਕਾਸ਼ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਆਤਮਾ ਦੇ ਤਲ ਤੇ ਜੀਣ ਵਾਲੇ ਨੂੰ ਦੋ ਦਿਖਾਈ ਨਹੀਂ ਦਿੰਦੇ ਇੱਕ ਇੱਕੋ ਹੀ ਦਿਖਦਾ